ਪ੍ਰੀਤੀ ਆਪਣੇ ਮਾਪਿਆਂ ਦੀ ਬੜੀ ਸਿਆਣੀ ਤੇ ਸਮਝਦਾਰ ਧੀ ਸੀ। ਜਦੋਂ ਉਹ ਵਿਆਹ ਕੇ ਸਹੁਰੇ ਘਰ ਆਈ, ਉਸਨੇ ਦੇਖਿਆ ਕਿ ਉਸਦਾ ਪਤੀ ਅਕਸਰ ਸ਼ਰਾਬ ਪੀਂਦਾ ਸੀ। ਤੇ ਇੱਕ ਵਾਰੀ ਉਸਦੇ ਪਤੀ ਨੇ ਪ੍ਰੀਤੀ ਨੂੰ ਰੋਜ਼ ਵਾਂਗ ਸ਼ਰਾਬ ਪੀ ਕੇ ਗਾਲ੍ਹਾਂ ਵੀ ਕੱਢੀਆਂ, ਥੱਪੜ ਵੀ ਮਾਰੇ, ਉਸਦੇ ਮਾਪਿਆਂ ਨੂੰ ਬੁਰਾ ਭਲਾ ਵੀ ਕਿਹਾ ਅਤੇ ਉਸਨੂੰ ਰੋਂਦਿਆਂ ਛੱਡ ਕੇ ਟੈਲੀਵਿਜ਼ਨ ਸਾਹਮਣੇ ਬਹਿ ਕੇ ਐਵੇਂ ਵਿਹਾਰ ਕਰਦਾ ਰਿਹਾ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਪ੍ਰੀਤੀ ਨੇ ਵੇਖਿਆ, ਉਸਦਾ ਚਾਰ ਸਾਲ ਦਾ ਪੁੱਤਰ ਅੱਖਾਂ ਪੂੰਝ ਰਿਹਾ ਸੀ। ਮਾਂ ਨੇ ਪੁੱਛਿਆ, "ਤੂੰ ਰੋ ਕਿਉਂ ਰਿਹਾਂ?" ਪੁੱਤਰ ਨੇ ਕਿਹਾ, "ਅੱਖ ਵਿੱਚ ਕੁਝ ਪੈ ਗਿਆ ਸੀ।" ਕੁਝ ਚਿਰ ਮਗਰੋਂ ਜਦੋਂ ਪਤੀ ਆਪਣੇ ਕਮਰੇ ਵਿੱਚ ਚਲਾ ਗਿਆ ਤਾਂ ਮਾਂ ਦੇ ਫਿਰ ਪੁੱਛਣ 'ਤੇ ਪੁੱਤਰ ਨੇ ਮੰਨਿਆ ਕਿ ਉਹ ਰੋ ਰਿਹਾ ਸੀ। ਮਾਂ ਇਸ ਪੁੱਤਰ ਕਾਰਨ ਹੀ ਆਪਣੇ ਨਿਰਦਈ ਪਤੀ ਦੇ ਹੱਥੋਂ ਬੇਪੱਤ ਹੋ ਰਹੀ ਸੀ। ਪ੍ਰੀਤੀ ਨੇ ਸੋਚਿਆ ਕਿ ਜਿਸ ਵਾਸਤੇ ਮੈਂ ਇਹ ਅਪਮਾਨ ਸਹਿ ਰਹੀ ਹਾਂ, ਜੇ ਮੈਂ ਇਸ ਦੇ ਬਚਪਨ ਦੀ ਰੱਖਿਆ ਨਹੀਂ ਕਰ ਸਕਦੀ ਤਾਂ ਇਹ ਸਭ ਕੁਝ ਬਰਦਾਸ਼ਤ ਕਰਨ ਦਾ ਕੀ ਅਰਥ ਹੈ? ਪੜ੍ਹੀ ਲਿਖੀ ਸੀ, ਚੰਗੇ ਅਹੁਦੇ 'ਤੇ ਲੱਗ ਸਕਦੀ ਸੀ। ਉਸਨੇ ਪਿਆਰ ਵਿਆਹ ਕਰਵਾਇਆ ਸੀ, ਪਰ ਪਤੀ ਖੋਟਾ ਸਿੱਕਾ ਸਾਬਤ ਹੋਇਆ ਸੀ। ਉਹ ਹੈਰਾਨ ਸੀ, ਕੋਈ ਐਨਾ ਵੀ ਬਦਲ ਸਕਦਾ ਹੈ? ਕੋਈ ਐਨਾ ਵੀ ਭੈੜਾ ਹੋ ਸਕਦਾ? ਉਹ ਕਈ ਮਹੀਨਿਆਂ ਤੋਂ ਆਰ-ਪਾਰ ਦਾ ਫੈਸਲਾ ਕਰਨ ਬਾਰੇ ਸੋਚ ਰਹੀ ਸੀ। ਪੁੱਤਰ ਦੇ ਅੱਥਰੂਆਂ ਨੇ ਉਸ ਨੂੰ ਅੱਜ ਫੈਸਲਾ ਕਰਨ ਦਾ ਹੌਸਲਾ ਦਿੱਤਾ ਸੀ। ਪ੍ਰੀਤੀ ਨੇ ਫੈਸਲਾ ਕਰ ਲਿਆ ਸੀ ਕਿ ਉਸ ਨੂੰ ਪਰੇਸ਼ਾਨ ਕਰਨ ਵਾਲੇ ਪਤੀ ਦੀ ਨਹੀਂ, ਉਸ ਦਾ ਦਰਦ ਮਹਿਸੂਸ ਕਰਨ ਵਾਲੇ ਪੁੱਤਰ ਦੀ ਲੋੜ ਸੀ। ਉਸੇ ਪਲ ਉਸ ਨੇ ਅਪਮਾਨ ਵਾਲੀ ਜ਼ਿੰਦਗੀ ਲਾਹ ਦਿੱਤੀ ਸੀ ਅਤੇ ਸਵੈ-ਸਨਮਾਨ ਵਾਲਾ ਜੀਵਨ ਪਹਿਨ ਲਿਆ ਸੀ। ਉਸ ਨੇ ਪੁੱਤਰ ਵਾਸਤੇ ਮਾਂ ਹੀ ਨਹੀਂ, ਪਿਤਾ ਵੀ ਬਣਨ ਦਾ ਪ੍ਰਣ ਕਰ ਲਿਆ ਸੀ। ਉਹ ਹਰੇਕ ਮੁਸ਼ਕਲ ਦਾ ਸਾਹਮਣਾ ਕਰਨ ਲਈ ਤਿਆਰ ਹੋ ਗਈ ਸੀ।